ਰਤਨ ਕਲੋਨੀ ਨੌਜਵਾਨ ਰਾਮਲੀਲਾ ਕਲੱਬ ਛੋਟੇਪੁਰ ਵਲੋ 31 ਵੀ ਰਾਮਲੀਲਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਾਰੇ ਪਿੰਡ ਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਰਾਮਲੀਲਾ ਕਲੱਬ ਦੇ ਪ੍ਰਧਾਨ ਨੇ ਦੱਸਿਆ ਕਿ ਹਰ ਸਾਲ ਸਾਡੇ ਪਿੰਡ ਵਿੱਚ ਸਾਰੇ ਹੀ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਏ ਜਾਂਦੇ ਹਨ ਅਤੇ ਉਹਨਾਂ ਨੂੰ ਇਹ ਦੇਖ ਕੇ ਖੁਸ਼ੀ ਹੁੰਦੀ ਹੈ ਕਿ ਉਹਨਾਂ ਦੇ ਪਿੰਡ ਦੇ ਨੌਜਵਾਨ ਨਸ਼ੇ ਦੇ ਇਸ ਸਮੇਂ ਵਿੱਚ ਵੀ ਆਪਣੇ ਧਰਮ ਨਾਲ ਜੁੜੇ ਹੋਏ ਹਨ ਅਤੇ ਉਹ ਹਰ ਤਿਉਹਾਰ ਬਹੁਤ ਧੂਮ-ਧਾਮ ਨਾਲ ਮਨਾਉਂਦੇ ਹਨ। ਉਹਨਾਂ ਨੇ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਕਿ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖਣ ਅਤੇ ਉਹਨਾਂ ਨੂੰ ਆਪਣੇ ਧਰਮ ਬਾਰੇ ਦੱਸਣ ਅਤੇ ਆਏ ਹੋਏ ਸਾਰੇ ਮਹਿਮਾਨਾਂ ਦਾ ਉਹਨਾਂ ਨੇ ਧੰਨਵਾਦ ਕੀਤਾ।
ਜੈ ਸ਼੍ਰੀ ਰਾਮ ਸਾਰੇ ਪਿੰਡ ਵਾਸੀਆਂ ਨੂੰ। ਤੇ ਅੱਜ ਸਾਡੀ ਜਿਹੜੀ ਆ 31ਵੀਂ ਨੌਜਵਾਨ ਰਾਮਲੀਲਾ ਕਲੱਬ ਰਤਨ ਕਲੋਨੀ ਛੋਟੇਪੁਰ ਵੱਲੋਂ ਫਿਰ ਬੜੀ ਧੂਮਧਾਮ ਨਾਲ ਜਿਹੜੀ ਆ ਅਸੀਂ ਨਵਰਾਤੇ ਮਨਾ ਰਹੇ ਹਾਂ। ਤੇ ਮੈਂ ਪਿੰਡ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਸਾਰਿਆਂ ਨੂੰ ਮੁਬਾਰਕਾਂ ਦਿੰਦਾ ਇਸ ਗੱਲ ਦੀਆਂ ਵੀ ਸਾਡੇ ਤਿਉਹਾਰ ਜਿਹੜੇ ਆ ਇਹਦੇ ਬਹੁਤ ਵਧੀਆ ਜਿਹੜਾ ਤੁਸੀਂ ਮਨਾਉਣਾ, ਸ਼ਾਂਤੀਪੂਰਨ ਮਨਾਉਣਾ। ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਆ, ਜਿਹੜਾ ਵੀ ਜਿੱਦਾਂ ਵੀ ਕੋਈ ਪੀਂਦੇ ਆ, ਕੋਈ ਮਾਸ ਖਾਣਾ, ਇਹਨਾਂ ਨੂੰ ਜਿਹੜਾ ਆ ਨਹੀਂ ਕਰਨਾ ਚਾਹੀਦਾ, ਲਾਗੇ ਆਉਣਾ ਚਾਹੀਦਾ। ਮੈਂ ਨਾ ਅੱਗੇ ਬੇਨਤੀ ਕਰਨਾ ਵੀ ਜਿੱਥੇ ਵੀ ਹਿੰਦੂਆਂ ਦਾ ਕੋਈ ਇਹੋ ਜਿਹਾ ਪ੍ਰਚਾਰ ਚੱਲਦਾ ਪਿਆ ਤੇ ਉੱਥੇ ਨਹੀਂ ਇਹਨਾਂ ਨੂੰ ਆਉਣਾ ਚਾਹੀਦਾ ਨਵਰਾਤਿਆਂ ਦੇ ਵਿੱਚ। ਬਾਕੀ ਇਹ ਬੇਨਤੀ ਆ ਸਾਡੀ ਸਾਰੇ ਪਿੰਡ ਵਾਸੀਆਂ ਅੱਗੇ ਵੀ ਜਿਹੜੇ ਵੀ ਕੋਈ ਨਸ਼ੇ ਪੱਤੇ ਦੇ ਵਿੱਚ ਤੁਹਾਡੇ ਨੌਜਵਾਨ ਜਾ ਰਹੇ ਨਾ, ਉਹਨਾਂ ਨੂੰ ਵੀ ਇਸ ਆਪਣੇ ਜਿਹੜੇ ਆ ਨੌਜਵਾਨ ਰਾਮਲੀਲਾ ਕਲੱਬ ਦੇ ਨਾਲ ਜੋੜੋ, ਉਹਨਾਂ ਨੂੰ ਸਿੱਖਿਆ ਜਿਹੜੀ ਆ ਦਵੋ ਕਿ ਨੌਜਵਾਨ ਰਾਮਲੀਲਾ ਕਲੱਬ ਦੇ ਨਾਲ ਜੁੜ ਕੇ ਪ੍ਰਭੂ ਸ੍ਰੀ ਰਾਮ ਦੀ ਜਿਹੜੀ ਚਰਨਾਂ ਦੇ ਵਿੱਚ ਲੱਗੋ ਤੇ ਤੁਹਾਡਾ ਜਿਹੜਾ ਜੀਵਨ ਜਿਹੜਾ ਸਫਲ ਹੋ ਜਾਏਗਾ। ਦੂਸਰਾ, ਮੈਂ ਆਪਣੇ ਪਿੰਡ ਵੱਲੋਂ ਤੇ ਔਰ ਆਪਣੀ ਨੌਜਵਾਨ ਰਾਮਲੀਲਾ ਕਲੱਬ ਵੱਲੋਂ ਜੀ ਆਇਆਂ ਨੂੰ ਤੁਹਾਡਾ ਪ੍ਰੈਸਰਾਂ ਦਾ, ਰਿਪੋਰਟਰਾਂ ਦਾ ਵੀ ਕਰਦਾ ਵੀ ਸਾਡੀ ਜਿੱਦਾਂ ਜਨਮ ਅਸ਼ਟਮੀ ਤੁਸੀਂ ਬੜੀ ਕਵਰਿੰਗ ਕਰਦੇ ਹੋ, ਰਾਤ ਨੂੰ ਮਿਹਨਤ ਕਰਕੇ ਸਾਡੇ ਇੱਕ ਇੱਕ ਨਰਾਤੇ ਨੂੰ ਵੀ ਆਣ ਕੇ ਆਮ ਦੁਨੀਆ ਦੇ ਵਿੱਚ ਤੁਸੀਂ ਦੱਸਦੇ ਹੋ। ਸਾਡੇ ਪਾਤਰਾਂ ਨੂੰ ਵੀ ਇਸ ਦੀ ਖੁਸ਼ੀ ਹੁੰਦੀ ਆ ਵੀ ਸਾਡੀ ਵੀ ਜਿਹੜੀ ਆ ਕਿਸੇ ਨੇ ਆਣ ਕੇ, ਕਿਸੇ ਪ੍ਰੈਸ ਰਿਪੋਰਟਰ ਨੇ ਸਾਡੀ ਵੀ ਨਿਊਜ਼ ਲਈ ਆ। ਸੋ ਮੈਂ ਜ਼ਿਆਦਾ ਨਾ ਗੱਲਾਂ ਕਰਦਾ ਹੋਇਆ ਵੀ ਇੱਥੇ ਹੀ ਜਿਹੜਾ ਮੈਂ ਸਮਾਪਤੀ ਕਰਨਾ, ਕਿਉਂਕਿ ਆਈ ਹੋਈ ਪਬਲਿਕ ਦਾ ਵੀ ਮੈਂ ਧੰਨਵਾਦ ਕਰਨਾ ਵੀ ਜਿਹੜੇ ਬੈਠੇ ਦੇ ਇੰਨੇ ਟਾਈਮ ਤੋਂ, ਅਸੀਂ ਨਵਰਾਤਾ ਵੀ ਜਿਹੜਾ ਸ਼ੁਰੂ ਕਰੀਏ ਜੀ। ਦੂਸਰੀ, ਮੈਂ ਆਪਣੇ ਪਿੰਡ ਵਾਸੀਆਂ ਅੱਗੇ ਬੇਨਤੀ ਕਰਦਾ ਹਾਂ ਵੀ 2 ਤਰੀਕ ਨੂੰ ਠੀਕ ਸ਼ਾਮ ਨੂੰ 3 ਵਜੇ ਅਸੀਂ ਆਪਣੀ ਝਾਂਕੀ ਲੈ ਕੇ ਜਾਣਾ ਦੁਸਹਿਰਾ ਗਰਾਊਂਡ ਦੇ ਵਿੱਚ। ਔਰ ਸਾਰੇ ਪਿੰਡ ਵਾਸੀਆਂ ਅੱਗੇ ਮੇਰੀ ਬੇਨਤੀ ਆ ਵੀ ਆਪਣੇ ਆਪਣੇ ਘਰਾਂ ਦੇ ਅੱਗੇ ਸਫਾਈ ਅਭਿਆਨ ਜ਼ਰੂਰ ਚਲਾਉਣ ਤੇ ਜਿਹੜੀ ਝਾਂਕੀ ਆ ਜਿਹੜੀ ਉੱਥੇ ਜਾ ਕੇ ਦੁਸਹਿਰਾ ਗਰਾਊਂਡ ਦੇ ਵਿੱਚ ਅਸੀਂ ਸਾਰੇ ਜਿਹੜਾ ਦੁਸਹਿਰਾ ਗਰਾਊਂਡ ਦੇ ਵਿੱਚ 2 ਤਰੀਕ ਨੂੰ ਹੀ ਅਸੀਂ ਜਿਹੜਾ ਬੁੱਤਾਂ ਦਾ ਜਿਹੜਾ ਉਹ ਜਲਾਵਾਂਗੇ ਔਰ ਸ਼ਾਂਤੀਪੂਰਨ ਵਾਲੀ ਸਾਡੀ ਨਾਈਟ ਵੀ ਰਾਤ ਨੂੰ ਜਿਹੜੀ ਆ ਲਵ ਕੁਸ਼ ਤੱਕ ਚੱਲੇਗੀ ਤੇ ਔਰ ਸਾਰਿਆਂ ਨੇ ਹੀ ਸ਼ਾਂਤੀਪੂਰਨ ਨਾਲ ਜਾਣਾ, ਸ਼ਾਂਤੀਪੂਰਨ ਵਾਲੀ ਸਾਡੀ ਆਮ ਮੁੰਡਿਆਂ ਦੇ ਨਾਲ ਜਾਣਾ ਤੇ ਨਾਲ ਹੀ ਆਉਣਾ ਜੀ।